ਆਪਣਾ ਗਿੱਲ ਰੋਡ ਤੇ ਕਵਲ ਪਾਵਰ ਟੂਲਸ ਔਰ ਕਵਲ ਟੂਲ ਸੈਂਟਰ ਦੇ ਨਾਂ ਤੇ ਆਪਣੀ ਸ਼ਾਪ ਦਾ ਨਾਮ ਹੈ। ਔਰ ਆਪਣੇ ਕੋਲ ਹਰੇਕ ਤਰ੍ਹਾਂ ਦੇ ਟੂਲਸ ਔਰ ਹੈਂਡ ਟੂਲਸ ਔਰ ਪਾਵਰ ਟੂਲਸ, ਔਰ ਸਾਡਾ ਹਰੇਕ ਵਾਰੀ ਇੱਕੋ ਹੀ ਟੀਚਾ ਹੁੰਦਾ, ਅਸੀਂ ਹਰੇਕ ਵਾਰੀ ਨਵੀਂ ਤੋਂ ਨਵੀਂ ਆਈਟਮ ਲੈ ਆਈਏ, ਲੋਕਾਂ ਨੂੰ ਅੱਗੇ ਪੇਸ਼ ਕਰੀਏ। ਔਰ ਅੱਜ ਸਾਨੂੰ ਲੋਕਾਂ ਦਾ ਬਹੁਤ ਸਾਨੂੰ ਪਿਆਰ ਮਿਲਿਆ ਔਰ ਸਾਡੇ ਕੋਲ ਨਵੀਆਂ ਆਈਟਮਾਂ ਆਈਆਂ ਨੇ। ਸਾਡੇ ਕੋਲ ਕਾਰ ਵਾਸ਼ਰਸ, ਵੈਕਿਊਮ ਕਲੀਨਰਸ ਔਰ ਘਰੇ ਜਿਨ੍ਹਾਂ ਦੇ ਯੂਜ਼ ਹੋਣ ਵਾਲੇ ਨੇ ਪੋਚਾ ਮਸ਼ੀਨ ਔਰ ਕਾਫੀ ਕੁਛ ਹੈ, ਜਿਵੇਂ ਲੱਕੜ ਵਾਲੇ ਮਿਸਤਰੀਆਂ ਦੀ ਰੰਦਾ ਮਸ਼ੀਨ ਹੈ। ਔਰ ਨਵੀਂ ਪੇਂਟਰਾਂ ਲਈ ਬਹੁਤ ਆਈਟਮਾਂ ਆਈਆਂ ਨੇ। ਪੇਂਟਰਾਂ ਲਈ ਪੁੱਟੀ ਮਸ਼ੀਨ ਆਈ ਹੈ, ਜਿਹੜੀ ਵਾਲ ਪੁੱਟੀ ਕਰਦੇ ਸੀ, ਉਹ ਨਵੀਂ ਮਸ਼ੀਨ ਆਈ ਹੈ, ਵਾਲ ਪੁੱਟੀ ਮਸ਼ੀਨ। ਔਰ ਇੱਦਾਂ ਹੀ ਵੁੱਡ ਵਰਕਿੰਗ ਵਾਲਿਆਂ ਦੇ ਸਾਡੇ ਕੋਲ ਕਾਫੀ ਤਰ੍ਹਾਂ ਦੀ ਨਵੀਆਂ ਮਸ਼ੀਨਾਂ ਆਈਆਂ। ਲੋਕਾਂ ਦੀ ਡਿਮਾਂਡ ਸੀ ਚੌਰਸ ਸੁਰਾਖ ਪਾਉਣ ਵਾਲੀ ਮਸ਼ੀਨ ਲੈ ਕੇ ਆਓ, ਉਹ ਵੀ ਮਸ਼ੀਨ ਇੱਥੇ ਅਵੇਲੇਬਲ ਆ ਸਾਡੇ ਕੋਲ। ਔਰ ਜਿੰਨੇ ਵੀ ਤੁਸੀਂ ਆਓਗੇ ਐਤਕੀ, ਤੁਹਾਨੂੰ ਹਰੇਕ ਤਰ੍ਹਾਂ ਦੀ ਨਵੀਂ ਤੋਂ ਨਵੀਂ ਮਸ਼ੀਨ ਦੇਖਣ ਨੂੰ ਮਿਲੇਗੀ। ਇੱਕ ਵਾਰੀ ਮੈਂ ਸਾਰਿਆਂ ਨੂੰ ਅ, ਸਾਰਿਆਂ ਨੂੰ ਕਹਿੰਦਾ, ਇੱਕ ਵਾਰੀ ਇੱਥੇ ਆ ਕੇ ਜ਼ਰੂਰ ਵਿਜ਼ਿਟ ਕਰੋ, ਹਾਲ ਨੰਬਰ ਪੰਜ, ਸਟਾਲ ਨੰਬਰ B ਛੇ, ਔਰ ਸਾਰੇ ਇੱਕ ਵਾਰੀ ਵਿਜ਼ਿਟ ਕਰੋ। ਤੁਹਾਨੂੰ ਸਾਰੇ ਨਾਲੋਂ ਰੇਟ ਵੀ ਬਹੁਤ ਜਾਇਜ਼ ਲਗਾਊਂਗਾ ਔਰ ਤੁਹਾਨੂੰ ਦੇਖਣ ਨੂੰ ਬਹੁਤ ਕੁਝ ਮਿਲੇਗਾ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।